D A ਦੀ ਗੱਲ ਇਸ ਦੇ ਨਾਲ ਨਿਰਭਰ ਕਰਦੀ ਹੈ ਕਿ ਅਗਰ ਸਾਡੇ ਤੇ ਸੱਤਵਾਂ ਪੇ ਕਮਿਸ਼ਨ ਇੱਕ ਥੋਪ ਦਿੱਤਾ ਗਿਆ ਹੈ ਸੈਂਟਰ ਵਾਲਾ, ਉਹਦੇ ਵਿੱਚ ਇਹ ਦਿੱਕਤ ਸੀਗੀ ਕਿ ਸੈਂਟਰ ਵਾਲੀਆਂ ਸਰ- ਜਿਹੜੀਆਂ ਸਾਡੇ ਸਕੇਲ ਨੇ, ਉਹ ਆਉਣ ਵਾਲੀ ਭਰਤੀ ਦੇ ਉੱਤੇ ਔਰ ਇੱਕ ਇੱਕ ਸੋਲਾਂ ਤੋਂ ਬਾਅਦ ਜਿਹੜੇ ਪ੍ਰਮੋਟ ਹੋਏ ਆ, ਉਹਨਾਂ ਦੇ ਉੱਤੇ ਇਹ ਜਿਹੜੀਆਂ ਅਹ, ਅਹ, ਸੱਤਵਾਂ ਪੇ ਕਮਿਸ਼ਨ ਥੋਪਿਆ ਗਿਆ ਹੈ। ਉਹਦੇ ਵਿੱਚ ਜੇ ਸੱਤਵਾਂ ਪੇ ਕਮਿਸ਼ਨ ਹੈ ਤਾਂ ਸੱਤਵੇਂ ਪੇ ਕਮਿਸ਼ਨ ਦੇ ਸੈਂਟਰ ਦਾ ਤੇ ਸਾਡਾ ਪੰਜਾਬ ਦਾ ਜਿਹੜਾ ਪਾੜਾ ਹੈ, ਉਹ ਸੋਲਾਂ ਪਰਸੈਂਟ ਦਾ ਪਾੜਾ ਹੈ। ਫਿਰ ਉਹ ਪਾੜਾ ਕਿਉਂ? ਜੇ ਸਾਨੂੰ ਸੈਂਟਰ ਦਾ ਹੀ ਪੇ ਸਕੇਲ ਦੇਣਾ ਹੈ ਤੇ ਉਹ ਪਾੜਾ ਕਿਉਂ? ਇਸ ਕਰਕੇ ਸਾਥੀ ਜੀ, ਜਿਹੜੀਆਂ ਸਰਕਾਰਾਂ ਨੇ, ਉਹ ਮੈਂ ਪਹਿਲਾਂ ਵੀ ਗੱਲ ਕਰਕੇ ਗਿਆ ਕਿ ਉਹ ਸਿਰਫ ਇੱਕ ਸਰਮਾਏਦਾਰੀ ਪੱਖੀ, ਸਰਮਾਏਦਾਰੀ ਸੋਚ ਉਸੇ ਦੇ ਉੱਤੇ ਕੰਮ ਕਰਦੀਆਂ ਨੇ। ਲੋਕਾਂ ਲੋਕ ਚਾਹੇ ਜਿੱਥੇ ਮਰਜ਼ੀ ਜਾਣ, ਪਰ ਕੁਝ ਲੋਕ ਜਿਹੜੇ ਹੁੰਦੇ ਨੇ ਜਾਗਰੂਕ, ਜਿਹੜੇ ਆ ਸਾਡੇ ਤੁਹਾਡੇ ਵਰਗੇ ਲੋਕ ਜਿਹੜੇ ਇੱਥੇ ਅੱਜ ਦਰੀਆਂ ਵਿਛਾ ਕੇ ਬੈਠੇ ਨੇ, ਸੜਕਾਂ ਦੇ ਉੱਤੇ ਬੈਠੇ ਨੇ, ਕਿਸਾਨ ਨੇ, ਕਿਤੇ ਵੀ। ਇਸ ਕਰਕੇ ਜਾਗਰੂਕਤਾ ਇਸ ਦੇ ਇਸ ਸਮੇਂ ਦੀ ਲੋੜ ਹੈ, ਕਿਉਂਕਿ ਨਾ ਤੇ ਸੈਂਟਰ ਵਾਲੀ ਸਰਕਾਰ ਚੰਗੀ ਹੈ, ਨਾ ਹੀ ਆਪਣੇ ਪੰਜਾਬ ਦੀ ਸਰਕਾਰ ਚੰਗੀ ਹੈ। ਸੈਂਟਰ ਵਾਲੀ ਸਰਕਾਰ ਤੁਸੀਂ ਦੇਖ ਲਓ ਕਿ ਉਹ ਇੱਕ ਤਬਕੇ ਨੂੰ, ਇੱਕ ਧਰਮ ਦੀ ਰਾਜਨੀਤੀ ਦੇ ਉੱਤੇ ਕਿੱਡੇ ਕਿੱਡੇ ਤਗੜੇ ਜਿਹੜੇ ਆਪਣੇ ਪੱਤੇ ਖੇਡ ਰਹੀ ਹੈ। ਪਰ ਉਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਚੌਥਾ ਸਤੰਭ, ਜਿਹਨੂੰ ਅਸੀਂ ਮੀਡੀਆ ਕਹਿੰਦੇ ਹਾਂ।
ਜਿਸ ਲੈ ਕੇ ਉਹਨਾਂ ਨੇ ਧੂਰੀ ਵਿੱਚ, ਸੰਗਰੂਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਜੀ ਜੋ ਆਪਾਂ ਮੁੱਖ ਮੰਤਰੀ ਵੱਲੋਂ ਭਗਵੰਤ ਮਾਨ ਜੀ ਨੂੰ ਜੋ ਮੁਲਾਜ਼ਮਾਂ ਦੀਆਂ ਵੱਖ-ਵੱਖ ਮੰਗਾਂ ਰੱਖੀਆਂ ਨੇ, ਉਹ ਕਿਹੜੀ-ਕਿਹੜੀਆਂ ਮੰਗਾਂ ਨੇ ਤੇ ਕਦੋਂ ਮੰਗਾਂ ਇਹ ਪੂਰੀਆਂ ਕਰ ਸਕਦੇ ਆ, ਉਸ ਬਾਰੇ ਮੈਨੂੰ ਥੋੜ੍ਹੀ ਜਾਣਕਾਰੀ ਦਿਓ।
ਮੁੱਖ ਮੰਤਰੀ ਭਗਵੰਤ ਮਾਨ ਤੋਂ ਮੁਲਾਜ਼ਮ ਮੁੱਖ ਮੰਗ ਕਰਦੇ ਆ ਕਿ ਡੀਏ ਸੋਲਾਂ ਪਰਸੈਂਟ ਵਾਧਾ ਹੋਣਾ ਚਾਹੀਦਾ। ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਆ ਉਹ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਦੋ ਹਜ਼ਾਰ ਪੱਚੀ ਦੇ ਵਿੱਚ ਮਾਨ ਸਰਕਾਰ ਨੇ ਰਿਕਾਰਡ ਕਾਇਮ ਕਰ ਦਿੱਤਾ। ਹੁਣ ਤੱਕ ਦੀਆਂ ਜਿੰਨੀਆਂ ਸਰਕਾਰਾਂ ਆਈਆਂ ਨੇ ਵੀ ਮਾਨ ਸਰਕਾਰ ਨੇ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਮੁਲਾਜ਼ਮ ਡੀਏ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ, ਇਹ ਨਵਾਂ ਰਿਕਾਰਡ ਕਾਇਮ ਕਰ ਦਿੱਤਾ। ਅਸੀਂ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਡੀਏ ਦੇ ਵਿੱਚ ਸੋਲਾਂ ਪਰਸੈਂਟ ਵਾਧਾ ਕੀਤਾ ਜਾਵੇ। ਹਿੰਦੁਸਤਾਨ ਦੇ ਟਾਈਮ ਦੇ ਮੁਤਾ- ਜੋ ਖਬਰ ਆ, ਉਹਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਡੀਏ।